ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡਦੇ ਆ ਜੀ, ਇਹ ਉਹ ਆ ਮਾਰਦੇ ਆ, ਇੱਕ ਥੱਲੇ ਆ ਕੇ ਫੜਦਾ, ਇੱਕ ਉੱਪਰ ਫੜਦਾ, ਜਿਹਦੇ ਨਾਲ ਧੂੰਆਂ ਧੂੰਆਂ ਹੋ ਜਾਂਦਾ, ਨੌਜਵਾਨਾਂ ਕਿਸਾਨਾਂ ਦਾ ਸਾਹ ਬੰਦ ਹੋ ਜਾਂਦਾ, ਅੱਖਾਂ ਮੱਚਣ ਲੱਗ ਜਾਂਦੀਆਂ ਨੇ ਤੇ ਬਹੁਤ ਨੌਜਵਾਨ ਡਿੱਗ ਜਾਂਦੇ ਆ। ਤੇ ਬਾਅਦ ਦੇ ਵਿੱਚ ਜਦੋਂ ਉਹ ਉਲਝ ਜਾਂਦੇ, ਫਿਰ ਆ ਕੇ ਇਹ ਜਿਹੜੇ ਇਹਨਾਂ ਦੀ ਲਾਈ ਹੋਈ ਆ ਫੋਰਸ, ਉਹ ਉੱਪਰੋਂ ਸਿਰਾਂ ਦੇ ਵਿੱਚ ਡਾਂਗਾਂ ਮਾਰਦੀ, ਲੱਤਾਂ ਡਾਂਗਾਂ ਮਾਰਦੀ ਆ। ਜਿਸ ਤਰ੍ਹਾਂ ਇੱਕ ਸਾਡੇ ਕਿਸਾਨ ਦੀ ਲੱਤ ਟੁੱਟੀ ਆ, ਕਈਆਂ ਦੇ ਮਾਸ ਪਾੜ ਗਏ, ਕਈਆਂ ਦੇ ਗੋਲੇ ਵੱਜੇ ਤੇ ਬਹੁਤ ਨੌਜਵਾਨ ਤੇ ਕਿਸਾਨ ਜ਼ਖਮੀ ਹੋਏ ਨੇ।
ਜਿਸ ਤਰ੍ਹਾਂ ਦਾ ਤਸ਼ੱਦਦ ਕਰ ਰਹੀ ਏ, ਇਸ ਹਿਸਾਬ ਤੇ ਤਾਂ ਨਹੀਂ ਲੱਗ ਰਿਹਾ ਜੀ। ਇਸ ਹਿਸਾਬ ਤੇ ਤਾਂ ਇਸ ਤਰ੍ਹਾਂ ਤਾਂ ਕੋਈ ਜਿਸ ਤਰ੍ਹਾਂ ਵੀ ਅਸੀਂ ਪੁਰਾਣੀ ਪਾਕਿਸਤਾਨ ਤੋਂ ਆਏ ਹਾਂ, ਇਸ ਹਿਸਾਬ ਤੇ ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਹੈ। ਮਿਰਚਾਂ ਵਾਲਾ ਪਾਣੀ ਹੋਰ ਤੱਕ ਤਾਂ ਸਾਡੇ ਉੱਤੇ ਪਾਇਆ ਜਾ ਰਿਹਾ ਹੈ। ਆ ਤੁਸੀਂ ਦੇਖ ਸਕਦੇ ਹੋ ਜਿਸ ਤਰ੍ਹਾਂ ਸਾਡੇ ਭਰਾਵਾਂ ਦੀਆਂ ਲੱਤ ਕੱਟੀ ਗਈ, ਬਜ਼ੁਰਗ ਨੇ, ਕਿਸ ਤਰ੍ਹਾਂ ਦਾ ਹਾਲ ਦੇਖ ਰਹੇ ਹੋ। ਬਹੁਤ ਬਹੁਤ ਬੁਰਦ ਟੁੱਟੀਆਂ ਨੇ ਜੀ, ਬਹੁਤ ਮੰਦਾ ਹਾਲ ਕੀਤਾ ਜਾ ਰਿਹਾ।
ਦੋ ਤਿੰਨ ਬੰਦਿਆਂ ਦੀਆਂ ਲੱਤਾਂ ਹੋ ਗਈਆਂ।
ਜੇ ਕੋਈ ਸਾਡਾ ਕੋਈ ਬੰਦਿਆਂ ਨਾਲ ਗੱਲ ਨਹੀਂ ਹੈਗੀ ਜੀ। ਮੈਂ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਬੈਠ ਕੇ ਸੁਲਝ ਕੋਈ ਗੱਲ ਕਰ ਲੈਣੀ ਚਾਹੀਦੀ ਹੈ, ਇਸ ਤਰ੍ਹਾਂ ਵਾਰ-ਵਾਰ ਤੰਗ ਨਾ ਕੀਤਾ ਜਾਵੇ।
ਅਸੀਂ ਜਥੇਬੰਦੀਆਂ ਨੂੰ ਦੇਖ ਰਹੇ ਹਾਂ ਵੀ ਕੀ ਕਹਿ ਰਹੇ ਨੇ। ਇਹ ਕੋਈ ਜ਼ਿਆਦਾ ਸਾਡੇ ਮੂਹਰੇ ਅੜਨ ਵਾਲੇ ਨਹੀਂ ਹੈਗੇ, ਕਿਉਂਕਿ ਸਾਡਾ ਇਕੱਠ ਕਾਫਲਾ ਬਹੁਤ ਵੱਡਾ ਹੈ, ਚਾਰ ਸੌ ਚਾਰ ਕਿਲੋਮੀਟਰ ਦਾ ਜਾਮ ਟਰਾਲੀਆਂ ਟਰੈਕਟਰਾਂ ਦਾ। ਬਾਕੀ ਹਰਿਆਣੇ ਵਾਲੇ ਬੰਦੇ ਆ ਕੇ ਸਪੋਰਟ ਕਰ ਰਹੇ ਨੇ। ਇੱਥੇ ਸਾਰਾ ਹਰਿਆਣੀ ਖੜਾ ਇੱਥੇ ਬਾਈ। ਇਹ ਕਹਿੰਦੇ ਨੇ ਇਕੱਲਾ Punjab ਆ, ਸਾਰੇ ਹਰਿਆਣੇ ਇੱਧਰ ਨਿਗਾਹ ਮਾਰੋ, ਕਣਕਾਂ ਦੇ ਵਿੱਚ ਸਾਰਾ Haryana ਆ ਰਿਹਾ। ਇਕੱਲਾ Punjab ਨਹੀਂ ਹੈਗਾ, ਸਾਰੀਆਂ ਸਟੇਟਾਂ ਨਾਲ ਲੱਗ ਰਹੀਆਂ ਨੇ। ਇਹਦਾ ਇਹਨਾਂ ਨੂੰ ਐ ਵੀ ਚੱਲ ਦੇਖ ਲੈਂਦੇ ਜੇ ਮੁੜ ਜਾਂਦੇ ਨੇ, ਪਰ ਮੁੜਨ ਵਾਲੀ ਕੌਮ ਹੈ ਨਹੀਂ। ਜਿਹੜੀ ਸਿੱਖ ਕੌਮ ਹੈ ਮੁੜਦੀ ਨਹੀਂ ਹੈਗੀ। ਇਹ ਤਾਂ ਜਿੰਨਾ ਮਰਜ਼ੀ ਜ਼ੋਰ ਲੈਣਾ। ਹੁਣ ਗੋਲੇ ਮਾਰ ਕੇ ਲੱਤਾਂ ਤੋੜ ਰਹੇ ਨੇ ਇਹ, ਇੱਕ ਦੋ ਬਜ਼ੁਰਗਾਂ ਦੇ ਸੱਟਾਂ ਲੱਗੀਆਂ ਨੇ, ਕੋਈ ਚੱਕਰ ਨਹੀਂ, ਤੋੜੀ ਜਾਣਦੇ। ਅਸੀਂ ਸ਼ਹੀਦੀਆਂ ਪਾਣ ਆਏ ਆ, ਦੇਸ਼ ਦੀ ਖਾਤਰ ਸ਼ਹੀਦੀ ਪਾਏ ਆ। ਪਹਿਲਾਂ ਵੀ ਸ਼ਹੀਦੀਆਂ ਪਈਆਂ ਨੇ ਸਿੱਖਾਂ ਦੀਆਂ, ਹੁਣ ਵੀ ਪਾ ਲਾਂਗੇ।